ਸੀ ਖਸੀਨਾ ਨੂੰ ਫਾਂਸੀ ਸਜ਼ਾ ਸੁਣਾਈ ਗਈ ਹੈ ਬਿਲਕੁਲ ਜੀ ਬੰਗਲਾਦੇਸ਼ ਦੇ ਵਿੱਚ ਜਿਹੜੀ ਖੁਦ ਅਦਾਲਤ ਸਥਾਪਿਤ ਕੀਤੀ ਸੀ ਸੇਖੀਸਿਨਾ ਨੇ ਉਹਦੇ ਰਾਜ ਭਾਗ ਦੇ ਸਮੇਂ ਉਸੇ ਅਦਾਲਤ ਦੇ ਵਿੱਚ ਉਸਨੂੰ ਫਾਂਸੀ ਸਜ਼ਾ ਸੁਣਾਈ ਗਈ ਹੈ ਬੰਗਲਾਦੇਸ਼ ਕੋਰਟ ਨੇ ਤਖਤਾ ਪਰਦੇ ਦੌਰਾਨ ਹੱਤਿਆ ਮਾਦ ਦੋਸ਼ੀ ਮੰਨਿਆ ਸੇਖੀਸਿਨਾ ਨੂੰ ਤੇ ਸਿਨਾ ਨੇ ਕੀ ਫੈਸਲਾ ਰਾਜਨੀਤਿਕ ਪੱਧਰ ਤੇ ਬਿਲਕੁਲ ਜੀ ਇਹ ਖਬਰ ਕਾਫੀ ਅਹਿਮ ਮੰਨੀ ਜਾ ਰਹੀ ਹੈ ਰਾਜਨੀਤਿਕ ਪੱਤਰ ਦੇ ਉਤੇ ਬੰਗਲਾਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਜ਼ੀਨਾ ਨੂੰ ਸੋਮਵਾਰ ਨੂੰ ਦੋ ਵੱਖ-ਵੱਖ ਰੋਪਾਂ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਨੂੰ ਟਾਕਾ ਦੀ ਇੰਟਰਨੈਸ਼ਨਲ ਕ੍ਰਾਈਮ ਟ੍ਰਿਬਿਊਨਲ ਨੇ ਹੱਤਿਆ ਲਈ ਉਕਸਾਉਣ ਤੇ ਹੱਤਿਆ ਦਾ ਆਦੇਸ਼ ਦੇਣ ਦਾ ਦੋਸ਼ੀ ਮੰਨਿਆ। ਟ੍ਰਿਬਿਊਨਲ ਨੇ ਉਹਨਾਂ ਨੂੰ 2024 ਦੇ ਵਿਦਿਆਰਥੀ ਦੌਰਾਨ ਹੋਈਆਂ ਹੱਤਿਆਵਾਂ ਦਾ ਮਾਸਟਰਮਾਈਂਡ ਠਾਕਿਆ। ਟ੍ਰਿਬਿਊਨਲ ਨੇ ਦੂਸਰੇ ਰੋਪੀ ਸਾਬਕਾ ਗ੍ਰਹਿ ਮੰਤਰੀ ਉਸ ਨੂੰ ਵੀ 12 ਲੋਕਾਂ ਦੀ ਹੱਤਿਆ ਵਿੱਚ ਦੋਸ਼ੀ ਮੰਨਿਆ ਤੇ ਉਸ ਨੂੰ ਥਾਂਸੀ ਸਜ਼ਾ ਸੁਣਾਈ ਹੈ। ਜਦੋਂ ਕਿ ਤੀਸਰੇ ਰੋਪੀ ਸਾਬਕਾ ਆਈਜੀ ਆਈਜੀਪੀ ਅਬਦੁੱਲਾ ਅਲਮਨੂ 5 ਸਾਲ ਜੇਲ੍ਹ ਦੀ ਸਜ਼ਾ ਦਿੱਤੀ ਹੈ ਹੁਣ ਹਸੀਨਾ ਨੇ ਕਹਿੰਦੇ ਜਿਹੜੀ ਕੋਰਟ ਸਥਾਪਨਾ ਕੀਤੀ ਸੀ ਉਸੇ ਨੇ ਉਸ ਨੂੰ ਮੌਧੀ ਸਜ਼ਾ ਸੁਣਾਈ ਹੈ ਹਸੀਨਾ ਨੂੰ ਮੌਧੀ ਸਜ਼ਾ ਸੁਣਾਉਣ ਵਾਲੀ ਇੰਟਰਨੈਸ਼ਨਲ ਕ੍ਰਾਈਮ ਟ੍ਰਿਬਿਨਲ ਦੀ ਸਥਾਪਨਾ ਉਹਨਾਂ ਨੇ ਹੀ ਕੀਤੀ ਸੀ ਇਸ ਨੂੰ 2010 ਦੇ ਵਿੱਚ ਬਣਾਇਆ ਗਿਆ ਸੀ ਸਕੋਰਟ ਨੂੰ 1971 ਦੇ ਬੰਗਲਾਦੇਸ਼ ਮੁਕਤੀ ਸੰਗਰਾਮ ਦੇ ਦੌਰਾਨ ਹੋਏ ਬਾਅਦ ਕ੍ਰਾਈਮ ਤੇ ਨਰਸਾਹਤ ਮਤਲਬ ਜਿਹੜੀ ਕਤਲੋਗਾਰਤ ਵਰਗੇ ਮਾਮਲਿਆਂ ਦੀ ਜਾਂਚ ਤੇ ਸਜ਼ਾ ਦੇ ਲਈ ਬਣਾਇਆ ਗਿਆ ਸੀ